ਲੋਸ ਐਂਜਲਸ ਦੀ ਵਿੱਚ ਜਿਹੜੀ ਅੱਗ ਨੇ ਤਬਾਹੀ ਮਚਾਈ ਹੋਈ ਹੈ ਮੌਜੂਦਾ ਹਾਲਾਤ ਕੀ ਵਿੱਚ ਅ ਅੱਗ ਮੇਜਰ ਜੋ ਇਸ ਵੇਲੇ ਚੱਲ ਰਹੀ ਹੈ ਹਲੇ ਵੀ ਰਾਈਟ ਨਾਓ ਜੇ ਇਲਾਕਾ ਕਿਹੋ ਜਿਹਾ ਹੈ ਇਹ ਦੱਸੋਗੇ ਰਿਹਾਇਸ਼ੀ ਇਲਾਕਾ ਜਾਦੇ ਸੰਗਣਾ ਜਾਂ ਫਿਰ ਇਹ ਜੰਗਲੀ ਇਲਾਕਾ ਹੈਗਾ ਇਹ ਐਕਚੁਅਲੀ ਇਹ ਪਹਾੜ ਦੇ ਰੇਂਜ ਹੀ ਹੈ ਬਹੁਤ ਵੱਡੀ ਰੇਂਜ ਹੈ ਤੁਸੀਂ ਦੱਸਦੇ ਕਿੰਨਾ ਕੁ ਨੁਕਸਾਨ ਹੁਣ ਤੱਕ ਹੋ ਚੁੱਕਿਆ ਜੀ ਵੀ ਜੀ ਐਪ

ਬਹੁਤ ਵੱਡੇ-ਵੱਡੇ ਘਰ ਹੋਏ ਆ। ਵੀ ਕਾਫੀ ਅਮੀਰ ਲੋਕਾਂ ਦੇ ਘਰ ਵੀ ਛੜੇ ਆ। ਤੁਸੀਂ ਇਸ ਵੇਲੇ ਗਰਾਉਂਡ ਜ਼ੀਰੋ ਤੋਂ ਹੋ ਕੇ ਆਏ ਹੋ ਕਿਉਂਕਿ ਜਦੋਂ ਤੁਹਾਡੀ ਮੇਰੇ ਨਾਲ ਪਹਿਲੇ ਗੱਲ ਹੋਈ ਸੀ ਤੁਸੀਂ ਉਸ ਵੇਲੇ ਉਸ ਵੇਲੇ ਦੇ ਹਾਲਾਤਾਂ ਦੇ ਵਿੱਚ ਸੀ ਗੁੱਜਰ ਰਹੇ ਸੀ। ਇਹ ਦੱਸੋਗੇ ਵੀ ਜਿਹੜੇ ਲੋਕ ਨੇ ਪ੍ਰਭਾਵਿਤ ਹੋਏ ਨੇ ਉਹਨਾਂ ਦੀ ਕੇਅਰ ਦੇ ਵਾਸਤੇ ਕੀ ਉਪਰਾਲੇ ਹੋ ਰਹੇ ਨੇ? ਨਹੀਂ ਦੱਸ ਸਕਦਾ ਬਾਈ ਜੀ ਕਿਸਤੇ। ਨਹੀਂ ਅੰਗਰੇਜ਼ ਸਮਾਜਤੀ। ਅਸੀਂ ਸੁਣ ਕੇ ਉਹਨਾਂ ਦੀ ਗੱਲ ਸੁਣਨਾ ਨਾ ਉਹ ਸਭ ਤੋਂ ਪਹਿਲਾਂ ਜੋ ਦਿਲ ਦਾ ਬੋਝ ਹਲਕਾ ਅਸੀਂ ਗੱਲਬਾਤ ਨਾਲ ਹੋ ਜਾਂਦਾ ਨਾਲ ਅਸੀਂ ਤੁਹਾਨੂੰ ਗੁਰੂ ਦਾ ਜੋ ਮੈਸੇਜ ਦਿੰਨੇ ਆ ਉਹ ਜੋ ਠੰਡ ਜੋ ਸਾਨੂੰ ਗੁਰੂ ਸਾਹਿਬ ਸਾਨੂੰ ਦਿੰਦੇ ਨੇ ਅਸੀਂ ਅੱਗੇ ਪਹੁੰਚਾਉਂਦੇ ਆ ਉਹਨਾਂ ਨੂੰ ਇੱਕ ਪੋਜ਼ਿਟਿਵਿਟੀ ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਦੇ ਫੀਲ ਕਿ ਬਈ ਸਭ ਠੀਕ ਹੋ ਜਾਏਗਾ ਦੇ ਇੱਕ ਤਰ੍ਹਾਂ ਦਾ ਅਸੀਂ ਸੰਦੇਸ਼ ਦੇਣਾ ਕਿ ਸਭ ਅਸੀਂ ਤੁਹਾਡੇ ਨਾਲ ਲੱਗਿਆ ਤੇ ਦੁਖ ਸੁਖ ਦੇ ਅੰਦਰ ਹੈ ਤੇ ਇੱਕ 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 ਮੋਰਲ ਸਪੋਰਟ ਸਮਾਂ ਤੇ ਗੁਰੂ ਘਰਬਾ ਉਹਤੇ ਸਭ ਨੂੰ ਮਿਲਦੀ ਜਾਂਦਾ ਲੇਕਿਨ ਇਹ ਜੋ ਗੱਲਬਾਤ ਨਾਲ ਜੋ ਅਸੀਂ ਜੋ ਮਨ ਦੇ ਅੰਦਰ ਜੋ ਅਗ ਲੱਗੀ ਹੈ ਉਹ ਅਗ ਨੂੰ ਬੁਝਾਣਾ ਬਹੁਤ ਜ਼ਰੂਰੀ ਹੁੰਦਾ ਉਹ ਫਿਰ ਗੁਰਬਾਣੀ ਤੋਂ ਵੱਡਾ ਹੋਰ ਕੀ ਸੰਦੇਸ਼ ਇਸ ਅਗ ਨੂੰ ਬੁਝਾ ਸਕਦਾ ਕਦੇ ਤੇ ਸਮਾਨ ਦਬ ਭੁਮਾਰ ਕੋਈ ਚੀਜ਼ ਹੋਵੇ ਤੇ ਟੇਲ ਲੱਗੇ ਹੋਏ ਨੇ ਥੈਟ ਵੇ ਸਮਾਨ ਤੇ ਬਹੁਤ ਆ ਰਿਹਾ ਤੇ ਲੰਗਰ ਵੀ ਲੱਗ ਰਹੇ ਨੇ ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ ਅਮਰੀਕਾ ਦੇ ਕੈਲੀਫੋਰਨੀਆ ਸਟੇਟ ਵਿੱਚ ਲਾਸ ਐਂਜਲਸ ਇਲਾਕੇ ਦੇ ਵਿੱਚ ਭਾਰੀ ਅਗਨਿਤ ਵਾਹੀ ਮਚਾਈ ਹੋਈ ਹੈ ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਇਹ ਸਾਰਾ ਕੁਝ ਦਿਖ ਰਿਓ ਉਸ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਹੈ ਇਸ ਵੇਲੇ ਦੇ ਹਾਲਾਤ ਕੀ ਨੇ ਇਹ ਸਾਰੇ ਕੁਸ਼ੇ ਨੂੰ ਆ ਆਪਾਂ ਜਾਣਕਾਰੀ ਲੈਣੇ ਆ ਸਾਡੇ ਨਾਲ ਨੇ ਜੀ ਯੂਨਾਈਟਿਡ 6 ਤੇ ਸੇਵਾਦਾਰ ਜਿਹੜੇ ਉੱਥੇ ਪਹੁੰਚ ਚੁੱਕੇ ਨੇ ਸੇਵਾ ਦੇ ਵਿੱਚ ਹਾਜ਼ਰ ਨੇ ਉਹਨਾਂ ਲੋਕਾਂ ਦੀ ਸੇਵਾ ਦੇ ਵਿੱਚ ਤੇ ਨਾਮ ਹੈ ਮਨਿੰਦਰ ਸਿੰਘ ਜੀ ਉਹਨਾਂ ਨੂੰ ਸਾਰੇ ਹਾਲਾਤ ਬਾਰੇ ਪੁੱਛਦੇ ਆ ਇਸ ਵੇਲੇ ਕਿੰਨਾ ਕੁ ਕੰਟਰੋਲ ਹੋ ਚੁੱਕਿਆ ਉੱਥੋਂ ਦੇ ਲੋਕਾਂ ਦੀ ਕਿਹੜੀ ਕਿਹੜੀ ਪ੍ਰੋਬਲਮਸ ਨੇ ਇਹ ਸਾਰੇ ਕਿਸੇ ਦੀ ਜਾਣਕਾਰੀ ਆਪਾਂ ਥੋੜੇ ਸਮੇਂ ਦੇ ਵਿੱਚ ਉਹਨਾਂ ਪਾਸੋਂ ਲੈਣੇ ਆ ਹਾਂਜੀ ਭਾਈ ਮਨਿੰਦਰ ਸਿੰਘ ਜੀ ਪੰਜਾਬੀ ਲੋਕ ਚੈਨਲ 'ਚ ਤੁਹਾਡਾ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜੀ ਫਤਿਹ ਬਹੁਤ ਧੰਨਵਾਦ ਭਾਈ ਜੀ ਥੈਂਕ ਯੂ ਜੀ ਜੀ ਵੀ ਜੀ ਇਸ ਵੇਲੇ ਜਿਹੜੇ ਹਾਲਾਤ ਨੇ ਲਾਸ ਐਂਜਲਸ ਦੇ ਵਿੱਚ ਜਿਹੜੀ ਅੱਗ ਨੇ ਤਬਾਹੀ ਮਚਾਈ ਹੋਈ ਹੈ ਮੌਜੂਦਾ ਹਾਲਾਤ ਕੀ ਨੇ ਜੀ ਜੀ ਵੀ ਜੀ ਦੋ ਅੱਗ ਮੇਜਰ ਜੋ ਇਸ ਵੇਲੇ ਚੱਲ ਰਹੀ ਹੈ ਹਲੇ ਵੀ ਰਾਈਟ ਨਾਓ ਉਹ ਗਿਆ ਪੈਲਿਸੈਡ ਹੋ ਗਿਆ ਜੋ ਜੋ ਕਿ ਸਭ ਤੋਂ ਵੱਡੀ ਅੱਗ ਹੋਈ ਚਹੀ ਹੈ ਦੂਜੀ ਗਿਆ ਈਟਨ ਤੇ ਪੈਲਿਸੈਡ ਕੁਝ 19% ਤੱਕ ਰੀ ਕਨਟੇਨਮੈਂਟ ਹੋ ਗਈ ਹੈ 19% ਬਟ ਹੈਵੀ ਵਿੰਡਸ ਕਰਕੇ ਉਹ ਕੰਟਰੋਲ ਹੋਣਾ ਔਖਾ ਹੋ ਗਿਆ ਸਾਨੂੰ ਤੇ 80% ਆਲਮੋਸਟ 45% ਕੰਟੇਨ ਹੋ ਗਈ ਹੈ ਤੇ ਹੋਰ ਇੱਕ ਅਗਲੀ ਸੀ ਉਹ ਉਹ ਦੀ ਉਹ ਕੰਡੇ ਹੋ ਗਈ ਪੂਰੀ ਤੇ ਟੋਟਲ ਦੋ ਅੱਗਾਂ ਇਸ ਵੇਲੇ ਹਲੇ ਵੀ ਮੌਜੂਦਾ ਹਾਲਾਤਾਂ ਚੱਲ ਰਹੀ ਹੈ ਜੇ ਇਲਾਕਾ ਕਿਹੋ ਜਿਹਾ ਹੋ ਜਾਏ ਇਹ ਦੱਸੋਗੇ ਰਿਹਾਇਸ਼ੀ ਇਲਾਕਾ ਜ਼ਿਆਦਾ ਸੰਘਣਾ ਜਾਂ ਫਿਰ ਇਹ ਜੰਗਲੀ ਇਲਾਕਾ ਹੈਗਾ ਜੀ ਐਕਚੁਅਲੀ ਇਹ ਪਹਾੜ ਦੇ ਰੇਂਜ ਹੀ ਹੈ बहुत बड़ी रेंज है तो और रेंज दे उत्थे मतलब के प्लेन्स भी गया लेकिन रैश भी गई सी रैश अगे स्कूल अगे प्रॉपर सिटी रही रही है बट देन ओदा जो इनसर्कलमेंट पार्ट दा है दैट वे ते फिर जंगल ते है ही है क्योंकि कैलिफोर्निया मोर ऑफ अ ड्राई मींस बहुत ज्यादा मतलब के प्लेन्स ज्यादा होते थे बीच पहाड़ा दा रेंज है उसको सब उस ना चला जी <laughs> तो फिर वो ਉਹ ਜੋ ਵਿੰਡ ਜਾਂਦੇ ਨੇ ਉਹ ਜੋ ਸਪੀਡ ਨਾਲ ਜੋ ਥਲੇ ਜੋ ਪ੍ਰੈਸ਼ਰ ਦੇ ਅੰਦਰ ਆਦੇ ਤੋਂ ਇਨੀ ਸਪੀਡ ਫੜ ਲੈਂਦੇ ਕਿ ਫਿਰ ਉਹ ਆਲਮੋਸਟ 100 ਕਿਲੋਮੀਟਰ ਪ੍ਰਾਰ ਮਾਈਲਸ ਪ੍ਰਾਰ ਉਸ ਸਪੀਡ ਰਫਤਾਰ ਫੜ ਲੈਂਦੇ ਨੇ ਤੇ ਉਹ ਬੜਾ ਅਖਾਂਦਾ ਉਸ ਸਪੀਡ ਨੂੰ ਫਿਰ ਕੋਈ ਸੁੱਕਾ ਡਰਾਪ ਚੱਲ ਰਿਹਾ ਜਿਸ ਸਾਹ ਨਾਲ ਤੇ ਉਹ ਜੋ ਜੋ ਪਹਿਲਾਂ 2 ਸਾਲ ਉਹ ਵਧੀਆ ਬਰਸਾਤ ਵੀ ਰਹੀ ਤੇ ਹਰਿਆਲੀ ਲੇਕਿਨ ਉਹ ਜੋ ਹਰਿਆਲੀ ਜੋ ਸੁੱਕ ਗਈ ਡਾਟ ਹੁੰਦਕਦੇ ਇਹ wind ਵੀ ਬਹੁਤ ਤੇਜ਼ ਹੋ ਗਿਆ ਤੇ ਉਹ ਇੱਕ ਐਫੀਜਾ ਅਕਸਰ ਹੁੰਦਾ ਹੈ ਇਟਸ ਅ ਵੈਰੀ ਰੈਗੂਲਰ ਫੀਨੋਮਨਨ ਬਟ ਇਹ ਕੁਝ ਜ਼ਿਆਦਾ ਹੀ ਕੰਟੇਨ ਹੋਏ ਨਾ ਸੇ ਪਹਿਲਾਂ ਬਟ ਇਹ ਆਊਟ ਆਫ ਕੰਟਰੋਲ ਹੋਈ ਹੋਈ ਹੈ ਫਿਲਹਾਲ ਤੇ ਇਹਨਾਂ ਇਲਾਕਿਆਂ ਦੇ ਵਿੱਚ ਪਹਿਲੇ ਵੀ ਅਜਿਹੇ ਜਿਹੜੇ ਪਹਾਣੇ ਵਰਤਦੇ ਰਹਿੰਦੇ ਆ ਜੀ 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 ਇਹ ਕਾਫੀ ਲਾਈਕ ਇਹ ਹੁੰਦਾ ਰਹਿੰਦਾ ਹੈ ਬਟ ਇੰਨੇ ਵੱਡੇ ਸਕੇਲ 'ਤੇ ਕਦੀ ਨਹੀਂ ਹੋਇਆ ਹੋਇਆ ਤੇ ਉਸ ਨਾਲ ਉਹ ਕੰਟੇਨ ਵੀ ਹੋ ਜਾਂਦਾ ਮਤਲਬ ਕਿ ਉਹ ਇਹਨਾਂ ਦੇ ਆਲ ਪ੍ਰਿਪੇਅਰਡ ਐ ਕਈ ਵਾਰ ਇੰਨਾ ਜੋ 2 ਸਾਲ ਤੋਂ ਜੋ ਹਰਿਆਲੀ ਜੋ ਸੁੱਕੀ ਹੈ ਉਹਦਾ ਵੀ ਇੱਕ ਹਿੱਸਾ ਅਗਰ ਕੇ ਹਾਂ ਜੀ ਉਸ ਕਰਕੇ ਤੇ ਜੋ ਵਿੰਡਸ ਤੇ ਹਰ ਸਾਲ ਐਸੀ ਤਰ੍ਹਾਂ ਚੱਲਦੇ ਨੇ ਬਟ ਕੰਟੇਨਮੈਂਟ ਐ ਕਿ ਜਲਾਨ ਵਾਸਤੇ ਕੁਝ ਬਹੁਤ ਕੁਝ ਹੈਗਾ ਸੀ ਉਹਨਾਂ ਕੋਲ ਕਿਤੇ ਉਹ ਉਸ ਕਰਕੇ ਵੱਡਾ ਕੋਈ ਕਾਰਨ ਕਾਰਨ ਪਤਾ ਲੱਗ ਸਕਿਆ ਵੀ ਕਿਸ ਕਾਰਨ ਇਹ ਅੱਗ ਲੱਗੀ ਜੀ ਫਿਲਹਾਲ ਤੇ ਨੇਚਰਲ ਕੈਲਾਮਿਟੀ ਹੀ ਮੰਨ ਕੇ ਚੱਲ ਸਕਦੇ ਆ ਬਾਕੀ हां जी जो अब जो इशारा है कि मेनमेड भी हो सकता है बट दैट इज येट टू बी फाइनलाइज्ड है इन्वेस्टिगेशन द अंडर है बट नेक्स्टल कैलेंडर मिटिजी हाल ले अस नहीं फिलहाल बनाओ कल इन्वेस्टिगेशन इज ऑन जी ए तू दस किन्ना ਕ ਨੁਕਸਾਨ ਹੁਣ ਤੱਕ ਹੋ ਚੁਕਿਆ ਜੀ ਵੀ ਜੀ ਐ तकरीबन तकरीबन 40

ਕਿੰਨੇ ਲੋਕ ਪ੍ਰਭਾਵਿਤ ਹੋਏ ਐ ਇਸ ਅਗ ਦੇ ਕਾਰਨ ਜੀ ਐਂ ਦੇ ਨਾ ਮਿਨੀਮਮ 2 ਲੱਖ ਐਂ ਸੁਣਨ ਚਾਇਆ 2 ਲੱਖ ਫੈਮਲੀਆਂ ਡਿਸਪਲੇਸ ਹੋਈਆਂ 2 ਲੱਖ ਤੇ ਉਸਾਮਨਲ ਜੋ ਉਹ ਸ਼ੈਟਰ ਵਿਚੋਂ ਨੂੰ ਫਿਰ ਇਵੈਕੂਏਟ ਤੱਕ ਗਿਆ ਕਿ ਕਿੱਥੇ ਕਿੱਥੇ ਚਲੇ ਬਟ ਆਲਮੋਸਟ 2 ਲੱਖ ਫੈਮਲੀਆਂ ਨੂੰ ਇਵੈਕੂਏਟ ਤੱਕ ਗਿਆ ਜੀ ਇਹ ਕੁਝ ਲੋਕਾਂ ਨੇ ਇਹ ਮੰਨਿਆ ਵੀ ਇਸ ਲਾ ਕਿ ਜਿਹੜੇ ਪ੍ਰਭਾਵਿਤ ਹੋਏ ਐ ਬਹੁਤ ਵੱਡੇ ਵੱਡੇ ਘਰ ਹੋਏ ਐ ਵੀ ਕਾਫੀ ਅਮੀਰ ਲੋਕਾਂ ਦੇ ਘਰ ਵੀ ਛੜੇ ਐ ਤੇ ਨਾਲ ਹੀ ਕੁਝ ਇਹ ਵੀ ਆ ਰਹੀਆਂ ਨੇ ਵੀ ਜਿਹੜਾ ਕੁਝ ਮੀਡੀਆ ਦੇ ਵਿੱਚ ਵੀਡੀਓਜ਼ ਵਗੈਰਾ ਆ ਰਹੀਆਂ ਨੇ ਉਹ AI ਨਾਲ ਜਨਰੇਟ ਕੀਤੀਆਂ ਹੋਈਆਂ ਵੀ ਨੇ ਕੁਝ ਇਹਦੇ ਬਾਰੇ ਦੱਸੋ ਕਿ ਵੀ ਅਸਲ ਕਹਾਣੀ ਕੀ ਐ ਜੀ ਜੀ AI ਦਾ ਤੇ ਹਮੇਸ਼ਾ ਰਹਿੰਦਾ ਹੀ ਕੁਛ ਨਾ ਕੁਛ ਦੈਟ ਇਜ਼ ਹੋਤੇ ਆਲਵੇਸ ਕੋਈ ਨਾ ਕੋਈ ਐਡ ਹੁੰਦਾ ਹੀ ਐ ਬਟ ਕਈ ਬਟ ਨੁਕਸਾਨ ਤੇ ਜੈਨੂਇਨ ਵੀ ਹੋਇਆ ਕਾਫੀ ਮਤਲਬ ਕਿ ਜਿਸ ਹਿਸਾਬ ਨਾਲ ਜੋ ਪੂਰੀ ਗਵਰਨਮੈਂਟ ਏਜੰਸੀਜ਼ ਲੱਗੀ ਹੋਈ ਹੈ ਤੇ ਇਹ ਤੇ ਕੋਈ ਜਸ ਲੋਕਾਂ ਨੂੰ ਅਸੀਂ ਮਿਲੇ ਆ ਕਿਉਂਕਿ ਅਸੀਂ ਗਰਾਊਂਡ ਜ਼ੀਰੋ ਤੇ ਸਾਨੂੰ ਜੋ ਹੋਇਆ ਹੋ ਬਟ ਨਾਓ 1% 2% ਕੁਡ ਬੀ ਮੈਜ਼ ਏਆਈ ਮੈਜ਼ ਅਸਿਸਟਡ ਬਟ ਮੋਸਟ ਆਫ ਥੈਮ ਆਰ ਟ੍ਰੂਥ ਮਤਲਬ ਕਿ ਇਟ ਇਜ਼ ਅ ਮੇਜਰ ਫਾਇਰ ਹੈਜ਼ ਟੇਕਨ ਪਲੇਸ ਯੈਸ ਤੇ ਜਿਹੜੇ ਇਸ ਵੇਲੇ ਉਸ ਅੱਗ ਨੂੰ ਕੰਟਰੋਲ ਕਰਨ ਦੇ ਲਈ ਕੀ ਕੁਝ ਕੀਤਾ ਜਾ ਰਿਹਾ ਜੀ ਕਾਫੀ ਉਪਰਾਲਾ ਸੇ ਗਵਰਨਮੈਂਟ ਵੱਲੋਂ ਹੋਇਆ ਹੈ ਲਾਈਕ ਐਨ ਨੰਬਰ ਆਫ ਹੈਲੀਕਾਪਟਰਸ ਇਵਨ ਫਰਮ ਕੈਨੇਡਾ ਮੈਕਸੀਕੋ ਤੋਂ ਵੀ ਆਏ ਤੇ ਅਗੇਨ ਐਨ ਨੰਬਰ ਆਫ ਜੋ ਫਾਇਰ ਇੰਜਨਸ ਹੀ ਹੈ ਆਲ ਹੈਵ ਬੀਨ ਜੋ ਸਪੈਸ਼ਲ ਫਾਇਰ ਐਕਸਟਿੰਗੁਇਸ਼ਰ ਵੀ ਯੂਜ਼ ਹੋ ਰਿਹਾ ਬਟ ਐਸ ਆਈ ਸੈ ਕਿ ਜਦੋਂ ਹਵਾ ਦੇ ਇਨਾ ਹੈਗਾ ਕਿ ਜਿੱਥੇ ਪਾਣੀ ਪੈਣਾ ਚਾਹੀਦਾ ਉੱਥੇ ਪੈਂਦਾ ਨਹੀਂ ਹਵਾ ਨਾਲ ਹੀ ਉਹ ਕਿਦੇ ਹੋਰ ਚਲੇ ਜਾਂਦਾ ਤੇ ਉਹ ਜੋ ਇੰਪੈਕਟ ਨਹੀਂ ਹੋ ਪਾਰਾ ਜੋ ਇੰਪੈਕਟ ਹੋਣਾ ਚਾਹੀਦਾ ਤੇ ਜੋ ਤੱਕ ਉਹ ਪੂਰਾ ਏਸ਼ ਨਹੀਂ ਬਣਦਾ ਤੋ ਉਹ ਅੱਗੇ ਤੋਂ ਅੱਗੇ ਵਧਦੀ ਜਾਂਦੀ ਉਪਰਲੇ ਤੇ ਸਹੀ ਕਾਰਜ ਕਰ ਰਹੇ ਨੇ ਤੁਸੀਂ ਇਸ ਵੇਲੇ ਗਰਾਉਂਡ ਜ਼ੀਰੋ ਤੋਂ ਹੋ ਕੇ ਆਏ ਹੋ ਕਿਉਂਕਿ ਜਦੋਂ ਤੁਹਾਡੀ ਮੇਰੇ ਨਾਲ ਪਹਿਲੀ ਗੱਲ ਹੋਈ ਸੀ ਤੁਸੀਂ ਉਸ ਵੇਲੇ ਉਸ ਵੇਲੇ ਦੇ ਹਾਲਾਤਾਂ ਦੇ ਵਿੱਚ ਸੀ ਗੁਜ਼ਰ ਰਹੇ ਸੀ ਇਹ ਦੱਸੋਗੇ ਵੀ ਜਿਹੜੇ ਲੋਕ ਨੇ ਪ੍ਰਭਾਵਿਤ ਹੋਏ ਨੇ ਉਹਨਾਂ ਦੀ ਟੇਕ ਕੇਅਰ ਦੇ ਵਾਸਤੇ ਕੀ ਉਪਰਾਲੇ ਹੋ ਰਹੇ ਨੇ ਜੀ ਉਹਨਾਂ ਬੇਸਿਕਲੀ ਤੇ ਖਾ काफी ਮਤਲਬ ਕਿ ਜਿੱਥੇ ਵੱਡੇ ਵੱਡੇ ਕਾਲਜਸ ਨੇ ਜਾਂ ਰੇਸ ਕੋਰਸ ਫੋਰ ਐਗਜ਼ੈਂਪਲ ਵਾਟ ਯੂ ਡੀ ਜਿੱਥੇ ਜਗਾ ਅਵੇਲੇਬਲ ਹੈ ਉਥੇ ਬਹੁਤ ਹੀ ਵੱਡੇ ਲੈਵਲ ਤੇ ਮਤਲਬ ਕਿ ਮਰਚੈਂਡਾਈਜ਼ ਦਾ ਜੋ ਇਮੀਜिएट ਸਮਾਨ ਨਾ ਇਥੇ ਵੈਸੇ ਕਿਪਾ ਹੈ ਕਾਫੀ ਕੋਵਿਡ ਤੋਂ ਜੋ ਇੱਕ ਬਹੁਤ ਚੇਂਜ ਦੇਖਣ ਨੂੰ ਮਿਲ ਰਿਹਾ ਹੈ ਕਿ ਇਮੀਜिएटਲੀ ਲੋਕਾਂ ਦਾ ਰਿਸਪਾਂਸ ਪੋਜ਼ਿਟਿਵ ਰਿਸਪਾਂਸ ਆਣਾ ਸ਼ੁਰੂ ਹੋ ਜਾਂਦਾ ਵਾਲੰਟੀਅਰਸ ਸਾਰੇ ਗੈਦਰ ਹੋਣੇ ਸ਼ੁਰੂ ਹੋ ਜਾਂਦੇ ਐਂਡ ਦੇ ਸਟਾਰਟ ਫਾਈਂਡਿੰਗ ਕਿ ਕੀ ਇਸ਼ੂਜ਼ ਕੀ ਸਮਾਨ ਆਣਾ ਚਾਹੀਦਾ ਉਸੇ ਲੋ ਲੈਣਾ ਸ਼ੁਰੂ ਹੋ ਜਾਂਦੇ ਉਸੇ ਵੇਲੇ ਮਤਲਬ ਪਤਨ

ਤੇ ਲੰਗਰ ਵੀ ਲੱਗ ਰਿਹਾ ਨੇ ਬਟ ਦੈਨ ਬੇਸਿਕਲੀ ਜੋ ਡੈਵਸਟੇਸ਼ਨ ਹੋਈ ਹੈ ਉਸ ਦਾ ਹਲੇ ਕੁਝ ਖਾਲੀ ਗੱਲਾਂ ਨਾਲ ਹੀ ਅਸੀਂ ਉਹ ਹੋ ਸਕਦਾ ਹਲੇ ਜੋ ਤੱਕ ਗੁਰੂ ਕਿਰਪਾ ਕਰਨ ਥੋੜਾ ਤਨਾ ਥੋੜਾ ਕੰਟੇਨਮੈਂਟ ਹੋਏ ਫਿਰ ਉਸ ਟੁਵਰਡਸ ਰੀਹੈਬਿਟੇਸ਼ਨ ਵੀ ਹੋਣਾ ਜ਼ਰੂਰੀ ਹੈ ਅੱਛਾ ਦੋ ਬਾਈ ਅੱਛਾ ਜਿੱਥੇ ਹੋਰ ਜਿੱਥੇ ਜਥੇਬੰਦੀਆਂ ਸਰਕਾਰ ਵੱਲੋਂ ਬਹੁਤ ਹੈਲਪ ਹੋ ਰਹੀ ਹੈ ਉੱਥੇ ਯੂਨਾਈਟਿਡ ਸਿਕਸ ਤੁਹਾਡੀ ਜਥੇਬੰਦੀ ਵੀ ਪਹੁੰਚੀ ਹੋਈ ਹੈ ਤੁਹਾਡੇ ਮਾਈਂਡ ਦੇ ਵਿੱਚ ਕਦੋਂ ਆਉਂਦਾ ਵੀ ਸਾਡੀ ਜਥੇਬੰਦੀ ਨੂੰ ਉੱਥੇ ਪਹੁੰਚਣਾ ਚਾਹੀਦਾ ਹੈਗਾ ਤੇ ਲੋਕਾਂ ਦਾ ਇੰਪੈਕਟ ਕੀ ਹੈ ਤੁਹਾਡੇ ਪ੍ਰਤੀ ਕੀ ਸੋਚਦੇ ਆ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਜਦੋਂ ਤੁਸੀਂ ਉਹਨਾਂ ਦੇ ਵਾਸਤੇ ਹੈਲਪ ਲੈ ਕੇ ਜਾਂਦੇ ਹੋ ਕਿਸ ਤਰ੍ਹਾਂ ਦੀ ਹੈਲਪ ਯੂਨਾਈਟਿਡ ਸਿਕਸ ਕਰ ਰਹੀ ਹੈ ਜੀ ਯੂਨਾਈਟਿਡ ਸਿਕਸ ਆ ਇੱਕ ਬਹੁਤ ਵੱਡਾ ਪੋਜ਼ਿਟਿਵ ਪਾਕ ਹੈ ਕਿ ਮੋਸਟ ਆਫ ਦੀ ਪਾਕਟਸ ਆਲਰੀ ਅ ਜੋ ਹੈ ਜੋ ਨਾ ਕਾਫੀ ਜੋ ਕੈਲੀਫੋਰਨੀਆ ਇਜ਼ ਨੋਨ ਫਰ ਕੈਲੇਮਟਿਸ ਮੇਬੀ ਹਰਿਕਨ ਮੇਬੀ ਫਾਇਰਸ ਦੇ ਕਾਫੀ ਸੈਗਮੈਂਟੋਸ ਲੋਕ ਜਿੰਨੇ ਵੀ ਵੱਡੇ ਵੱਡੇ ਐਸ ਅ ਸ਼ੈਨਸ ਡਾਕਟਰ ਹੋ ਗਏ ਸਾਰੇ ਜੋ ਸੈਡ ਵਾਰੈਂਟਿਸ ਅਗੇ ਨੇ ਉਹ ਦੇ ਆਲਵੇਸ ਰੈਡੀ ਉਹਨਾਂ ਦਾ ਹੁੰਦਾ ਨਾ ਬੈਕ ਉਸ ਨੂੰ ਤਿਆਰੀ ਹੁੰਦਾ ਜੇ ਕੋਈ ਛੋਟਾ ਇਹ ਨਾ ਕਿ ਕਦੀ ਵੀ ਟੀਮ ਵਰਕ ਤੁਹਾਡੀ ਟੀਮ ਬੜਕੋ ਆਲਵੇਜ਼ ਤਿਆਰ ਰਹਿੰਦੀ ਹੈ ਮਿਸ਼ਨ ਦੇ ਵਾਸਤੇ ਬਿਲਕੁਲ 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 ਜੀ ਕੋਈ ਕੋਈ ਘਟਨਾ ਦੱਸੋਗੇ ਜਿਵੇਂ ਤੁਹਾਡੀ ਜਿਹੜੇ ਵੋਲੰਟੀਅਰ ਸੇਵਾ ਕਰਦੇ ਆ ਲੋਕੀ ਆਉਂਦੇ ਨੇ ਕਿ ਕਿਸ ਤਰ੍ਹਾਂ ਦਾ ਤੁਸੀਂ ਉਸ ਵੇਲੇ ਦਾ ਜਿਹੜਾ ਮੰਜ਼ਰ ਹੈ ਜਦੋਂ ਹੈਲਪ ਲਈ ਜਾਂਦੇ ਕਿਸ ਤਰ੍ਹਾਂ ਦੀ ਹੈਲਪ ਜਿਹੜੀ ਲੋਕਾਂ ਦੀ ਹੋ ਰਹੀ ਹੈ ਸਭ ਤੋਂ ਪਹਿਲਾਂ ਵਿਜੀ ਦੋਕਾਨ ਦੇ ਨੇ ਮਤਲਬ ਕਿ ਕਈ ਅਸੀਂ ਜੋ ਗੱਲਾਂ ਬਾਤਾਂ ਕਰਦੇ ਕਿ ਉਹ ਅਸੀਂ ਸੁਣ ਕੇ ਉਹਨਾਂ ਦੀ ਗੱਲ ਸੁਣਨਾ ਨਾ ਉਹ ਸਭ ਤੋਂ ਪਹਿਲਾਂ ਜੋ ਦਿਲ ਦਾ ਬੋਝ ਹਲਕਾ ਅਸੀਂ ਗੱਲਬਾਤ ਨਾਲ ਹੋ ਜਾਂਦਾ ਨਾਲ ਅਸੀਂ ਜੋ ਗੁਰੂ ਦਾ ਜੋ ਮੈਸੇਜ ਦਿੰਦੇ ਆ ਉਹ ਜੋ ਠੰਡ ਜੋ ਸਾਨੂੰ ਗੁਰੂ ਸਾਹਿਬ ਸਾਨੂੰ ਦਿੰਦੇ ਨੇ ਅਸੀਂ ਅੱਗੇ ਪਹੁੰਚਾਉਂਦੇ ਆ ਉਹਨਾਂ ਨੂੰ ਇੱਕ ਪੋਜ਼ਿਟਿਵਿਟੀ ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਦੇ ਫੀਲ ਕਿ ਬਈ ਸਭ ਠੀਕ ਹੋ ਜਾਏਗਾ ਤੇ ਇੱਕ ਤਰ੍ਹਾਂ ਦਾ ਅਸੀਂ ਸੰਦੇਸ਼ ਦੇਣਾ ਕਿ ਸਭ ਅਸੀਂ ਤੁਹਾਡੇ ਨਾਲ ਲੱਗਿਆ ਤੇ ਦੁੱਖ ਸੁੱਖ ਧਿਆੰਦੇ ਹਨ ਤੇ ਇੱਕ ਇੱਕ ਉਹ ਇੱਕ ਮੋਰਲ ਸਪੋਰਟ ਸਮਾਨ ਤੇ ਗੁਰੂ ਕਿਰਪਾ ਉਹਤੇ ਸਭ ਨੂੰ ਮਿਲਦੀ ਜਾਂਦਾ ਪਰ ਲੇਕਿਨ ਇਹ ਜੋ ਗਲਬਤ ਨਾਲ ਜੋ ਅਸੀਂ ਜੋ ਮਨ ਦੇ ਅੰਦਰ ਜੋ ਅਗ ਲੱਗੀ ਹੈ ਉਹ ਅਗ ਨੂੰ ਬੁਝਾਉਣਾ ਬਹੁਤ ਜ਼ਰੂਰੀ ਹੁੰਦਾ ਉਹ ਫਿਰ ਗੁਰਬਾਣੀ ਤੋਂ ਵੱਡਾ ਹੋਰ ਕੀ ਸੰਦੇਸ਼ ਇਸ ਅਗ ਨੂੰ ਬੁਝਾ ਸਕਦਾ ਤੁਸੀਂ ਤੁਸੀਂ ਦੋ ਤਰ੍ਹਾਂ ਦੇ ਲੰਗਰ ਲਾ ਰਹੇ ਹੋ ਜਿੱਥੇ ਸ਼ਬਦ ਗੁਰਬਾਣੀ ਦੇ ਚੰਗੇ ਸ਼ਬਦਾਂ ਦੇ ਰਾਹੀਂ ਉਹਨਾਂ ਨੂੰ ਪੋਜ਼ਿਟਿਵੇ ਕਰ ਰਹੇ ਹੋ ਤੇ ਨਾਲ ਤੁਸੀਂ ਉਹਨਾਂ ਦੇ ਵਾਸਤੇ ਜਿਹੜੀ ਇਹ ਇੱਕ ਆਤਮਿਕ ਖੁਰਾਕ ਤੇ ਇੱਕ ਸਰੀਰਿਕ ਖੁਰਾਕ ਦੋਨਾਂ ਦਾ ਇੰਤਜ਼ਾਮ ਕਰਦੇ ਪਏ ਹੋ ਬਹੁਤ ਜ਼ਰੂਰੀ ਕਿਉਂਕਿ ਮੈਂਟਲ ਸਟਰੈਂਥ ਬਹੁਤ ਅੱਡੀ ਹੈ ਉਹ ਮੈਂਟਲ ਸਟਰੈਂਥ ਨਾ ਇਹ ਬੰਦਾ ਡਿਪਰੈਸ ਜਾਂ ਟੁੱਟ ਜਾਏ ਤੇ ਫਿਰ ਉਹ ਉਥੋਂ ਫਿਰ ਉਹਨੂੰ ਉਠਾਉਣਾ ਬੜਾ ਮੁਸ਼ਕਿਲ ਹੈ ਫਿਜ਼ੀਕਲੀ ਤਾਂ ਸਭ ਕੁਝ ਕਾਰ ਵੀ ਨਵਾਂ ਬਣ ਜਾਏਗਾ ਸਭ ਕੁਝ ਠੀਕ ਹੋ ਜਾ ਜੋ ਜੋ ਨੁਕਸਾਨ ਆਉਤੇ ਪਰਪਾਈ ਨਹੀਂ ਹੁੰਦੀ ਪਰ ਜੋ ਅੱਗੇ ਤੋਂ ਕਿਸ ਤਾਂ ਜਲਦੀ ਜਲਦੀ ਆਪਣੇ ਨੋਰਮਲ ਲਾਈਫ ਤੇ ਆ ਜਾਏ ਉਸਤੇ ਮਨ ਨੂੰ ਸ਼ਾਂਤ ਕਰਨਾ ਬਹੁਤ ਜ਼ਰੂਰੀ ਹੈ ਤੇ ਉਹ ਗੱਲ ਬਾਤ ਨਾਲ ਹੀ ਉਹ ਹੁੰਦਾ ਹੈ ਤਾਂ ਵੀ ਗੱਲ ਸੁਣੀ ਵਾਲੀ ਕੀ ਉਹਨਾਂ ਦੀ ਦੁੱਖ ਸੁਣ ਕੇ ਉਹਨਾਂ ਦਾ ਇੱਕ ਅਸੀਂ ਹੱਥ ਮਟਾਈ ਨਾਲ ਉਹਨਾਂ ਦਿਲਾਸਾ ਦਈਏ ਕਿ ਗੁਰਬਾਣੀ ਦੀ ਸੰਗਤ ਵੀ ਐ ਪੈਣ ਜੀ ਉਹਨਾਂ ਥੋੜਾ ਦੈਟ ਸੋਲੇਸ ਜੋ ਮਿਲਦੀ ਹੈ ਨਾ ਦੈਟ ਇਜ਼ ਵੈਰੀ ਇੰਪੋਰਟੈਂਟ ਇਹ ਬਹੁਤ ਵੱਡੀ ਸੇਵਾ ਜਿਹੜੀ ਤੁਸੀਂ ਯੂਨਾਈਟਿਡ ਸਿਕਸ ਤੁਹਾਡੀ ਜਥੇਬੰਦੀ ਕਰਦੀ ਪਈ ਹੈ ਜੀ ਵੀ ਜੀ ਬਿਲਕੁਲ ਜੀ ਜੀ ਅੱਛਾ ਅੰਤ ਦੇ ਵਿੱਚ ਤੁਸੀਂ ਜਿਹੜੇ ਇਹ ਵੀਡੀਓ ਨੂੰ ਦੇਖਦੇ ਪਏ ਸਾਡੀ ਗੱਲਬਾਤ ਨੂੰ ਸੁਣਦੇ ਆ ਤੁਸੀਂ ਪੂਰੇ ਸੰਸਾਰ ਭਰ ਦੇ ਜਿਹੜੇ ਸੁਣਦੇ ਦਰਸ਼ਕ ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਮੈਨੂੰ ਤੇ ਸਹੀ ਵਿੱਚ ਬੋਲਣਾ ਤੇ ਹਰ ਵਲੇਵਨ ਗੁਰਨਾਨਕ ਸਾਹਿਬੀ ਪਾਇ ਕਾ ਨਿਆ ਜੀ ਦਾ ਜੋ ਬੀਜ ਬਾਇਆ ਕੇ ਹਰ ਵਿੱਚ ਪਰਮਾਤਮਾ ਨੂੰ ਦੇਖਣਾ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ ਕਿ ਜੋ ਜੋ ਗੁਣ ਸਾਨੂੰ ਸਨ ਜਨ ਜਹਾਂਦੇ ਜੀ ਹਜਨ ਕਿਹਦਾ ਜਿਵੇਂ ਹਰ ਹੀ ਹੋਏ ਤੇ ਉਹ ਪਹਿਲਾਂ ਹਰ ਬਨ ਵਾਸਤੇ ਸਾਨੂੰ ਹਰ ਵਿੱਚ ਪਰਮਾਤਮਾ ਦੇਖਣਾ ਬਹੁਤ ਜ਼ਰੂਰੀ ਹੈ ਮੇਰਾ ਮੇਰਾ ਇੱਕ ਦਰਖਾਸਤ ਹੈ ਕਿ ਮੈਂ ਹਮੇਸ਼ਾ ਹਰੀ ਨੂੰ ਇਹ ਕਹਿੰਨਾ ਕਿ ਸੋਲ ਜਿਹੜਾ ਉਹਦਾ ਕੋਈ ਰਿਲੀਜੀਅਨ ਨਹੀਂ ਹੈ ਗੁਨਾਨਾ ਸਾਹਿਬ ਜਿਹਾ ਇੱਕ ਨਾਮ ਉਹਨੂੰ ਹਮ مسلمان ਅੱਲਾਹ ਦਾ ਨਾਮ ਕੇ ਇੱਕ ਪਿੰਪਰਾਨ ਲੇਕਿਨ ਇਹ ਹੈ ਕਿ ਸਾਡਾ ਜੋ ਅਸੀਂ ਸਾਡੇ ਵਿੱਚ ਕੋਈ ਵਿਤਕਰਾ ਜੋ ਅਸੀਂ ਆਪਸ ਰਿਲੀਜੀਅਨ ਵਾਈਜ਼ ਰੇਸ ਵਾਈਜ਼ ਜਾਂ ਕੰਟਰੀਜ਼ ਵਾਈਜ਼ ਸਾਡੇ ਜੋ ਹੇਟ ਰੀਡ ਜੋ ਇਹ ਉਹ ਦੂਰ ਕਰਨੀ ਬਹੁਤ ਜ਼ਰੂਰੀ ਹੈ ਅਸੀਂ ਹਰੀ ਚ ਪਰਮਾਨ ਉਹਦੇ ਇੱਕ ਜਿਹਾ ਹਰੀ ਚ ਪਰਮਾਨ ਅਸੀਂ ਦੇਖਾਂਗੇ ਤੇ ਮਹਿਸੂਸ ਕਰਾਂਗੇ ਤੇ ਮੇਨ ਲਿਵਿੰਗ ਫੋਰ ਦਸ ਦੂਜੇ ਵਾਸਤੇ ਜੀਣਾ ਹੀ ਜਿਆਦਾ ਇੰਪੋਰਟੈਂਟ ਹੈ ਆਪਣਾ ਤੇ ਗੁਰੂ ਕਿਰਪਾ ਨਾਲ ਗੁਨੇਹਾਰਿਕ ਨੂੰ ਰੋਜ਼ ਰੋਟੀ ਦੇਣੀ ਹੈ ਪਰ ਅਗਰ ਦੂਜੇ ਦੂਜੇ ਵਾਸਤੇ ਅ ਅਫਰਟਸ ਕਰੇ ਜੀ ਉਹ ਜੋ ਸੰਦੇਸ਼ ਹੈ ਹਰ ਇੱਕ ਦੂਜੇ ਵਾਸਤੇ ਜਿਆਦਾ ਦੇਖਣਾ ਚਾਹੀਦਾ ਹੈ ਆਪਣਾ ਤੇ ਗੁਰੂ ਕਿਰਪਾ ਨਾਲ ਵਾਟ ਗੋਜ਼ ਐਂਡ ਕਮਸ ਅਰਾਊਂਡ ਸਾਨੂੰ ਆ ਹੀ ਜਾਏਗਾ ਆਪਸ ਬਟ ਆਲਵੇਸ ਤੁਹਾਡੇ ਕਹਿਣ ਦਾ ਮਤਵ ਹੈ ਵੀ ਜਿੱਥੇ ਅਸੀਂ ਹੋਰ ਉਪਰਾਲੇ ਕਰ ਰਹੇ ਹਾਂ ਉੱਥੇ ਸਾਨੂੰ ਸਭਨਾਂ ਨੂੰ ਅਰਦਾਸ ਵੀ ਕਰਨੀ ਚਾਹੀਦੀ ਸਤਿਗੁਰੂ ਦੇ ਚਰਨਾਂ ਵਿੱਚ ਜਗਤ ਜਲੰਧਰ ਅਖਲੈ ਆਪਣੀ ਕਿਰਪਾ ਤਾਰ ਜਿੱਤ ਦੁਆਰੇ ਉੱਪਰ ਤਿੱਤੇ ਲੇ ਹੋ ਉੱਪਰ ਜਿਸੇ ਵੀ ਤਰੀਕੇ ਨਾਲ ਇਹ ਜਿਹੜੇ ਮਨੁੱਖਤਾ ਦਾ ਇਸ ਵੇਲੇ ਭਿਆਨਕ ਮੰਜ਼ਰ ਚੱਲਦਾ ਪਿਆ ਉਸ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਹਰ ਕਰਨ ਹੈਨਾ ਇਸ ੜ ਦੇ ਵਰ ਦਾ ਜਿਹੜੇ ਇਸ ਵੇਲੇ ਸੰਸਾਰ ਹੈ ਉਸ ਨੂੰ ਸ਼ਾਂਤ ਕਰਨ ਜਿਹੜੀ ਇਹ ਬਾਹਰੀ ਅੱਗ ਲੱਗੀ ਹੋਈ ਹੈ ਹੈਨਾ ਘਰਾਂ ਦੇ ਘਰ ਛੜ ਗਏ ਸੈਂਕੜੇ ਹਜ਼ਾਰਾਂ ਲੋਕ ਬੇਘਰ ਹੋ ਗਏ ਉਹਨਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਠੰਡਕ ਵਰਤਾਨ ਕਿਰਪਾ ਕਰਨ ਤੇ ਅਸੀਂ ਵੀ ਤੁਹਾਡਾ ਚੈਨਲ ਵੱਲੋਂ ਯੂनाइटेड 6 ਜਥੇਵੰਦੀ ਦਾ ਤੁਹਾਡਾ ਖਾਸ ਕਰਕੇ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਉੱਥੇ ਪਹੁੰਚ ਕੇ ਵੀ ਗਰਾਉਂਡ ਜ਼ੀਰੋ ਤੇ ਪਹੁੰਚ ਕੇ ਵੀ ਸਿੱਖੀ ਦੇ ਜਿਹੜੇ ਉਪਦੇਸ਼ ਹੈ ਉਹ ਤੁਸੀਂ ਉਸ ਨੂੰ ਫੈਲਾ ਰਹੇ ਹੋ ਬਹੁਤ ਧੰਨਵਾਦ ਤੁਹਾਡਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਐਸਆਰਏ ਸੰਗਤਾ ਬਹੁਤ ਧੰਨਵਾਦ ਇੱਕ ਤੁਹਾਡਾ ਚੈਨਲ ਵੀ ਐਨਜੀ ਸਾਰੇ ਸਤ ਸੱਚ ਦੇ ਰੂਪ ਵਿੱਚ ਤੁਸੀਂ ਜਿੰਜ ਸਭ ਨੂੰ ਅੱਗੇ ਕਰ ਰਹੇ ਹੋ ਬਹੁਤ ਫਰਕ ਪੈਂਦਾ ਨਾਲ ਵੀ ਜੋ ਜੋ ਇਹ ਥੋੜੀ ਚੇਂजेस ਆ ਜਾਂਨ ਕਲੀ ਹਿਊਮੈਨਿਟੀ ਦੇ ਅੰਦਰ ਐਬ ਬਹੁਤ ਹੀ ਵੱਡਾ ਤੁਹਾਡਾ ਚੈਨਲ ਕਰ ਸਕਦਾ ਐਂਡ ਆਈ ਥਿੰਕ ਸੋਸ਼ਲ ਮੀਡੀਆ ਇਜ਼ ਦਾ ਵਨ ਆਫ ਦਾ ਮੋਸਟ ਪਾਵਰਫੁਲ ਮੀਡੀਆ ਵਿਚ ਕੈਨ ਰੀਅਲੀ ਹੈਲਪ ਥਿਸ ਕਾਸ ਬਹੁਤ ਬਹੁਤ ਧੰਨਵਾਦ ਥੈਂਕ ਯੂ ਫॉर ਹੈਵਿੰਗ ਮੀ ਹਰ ਵਿਦ ਯੂ ਬਹੁਤ ਬਹੁਤ ਧੰਨਵਾਦ ਯੂ ਭਾਈ ਗੁਰਜੀ ਦਾ ਖਾਸਾ ਭਾਈ ਗੁਰਜੀ ਦੀ ਫਰਦ